15 ਅਗਸਤ ਆਜ਼ਾਦੀ ਦਿਵਸ ਮੌਕੇ Ludhiana ਦੇ ਵਿਸ਼ਵਕਰਮਾ ਚੌਂਕ ਵਿਖੇ ਪ੍ਰਦੇਸ਼ ਜ਼ਿਲ੍ਹਾ ਰਾਜਪੂਤ ਸਭਾ ਸਮੂਹ ਭਾਈਚਾਰੇ ਦੇ ਵੱਲੋਂ ਝੰਡਾ ਲਹਿਰਾ ਕੇ 15 ਅਗਸਤ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਬੜੀਆਂ ਕੁਰਬਾਨੀਆਂ ਤੋਂ ਬਾਅਦ ਸਾਨੂੰ ਅੱਜ ਇਹ ਆਜ਼ਾਦੀ ਦਾ ਦਿਨ ਵੇਖਣ ਨੂੰ ਮਿਲ ਰਿਹਾ ਹੈ ਅਤੇ ਜਿਨ੍ਹਾਂ ਲੋਕਾਂ ਨੇ ਸਾਨੂੰ ਸ਼ਹੀਦੀਆਂ ਦੇ ਕੇ ਦੇਸ਼ ਆਜ਼ਾਦ ਕਰਵਾਇਆ ਹੈ, ਸਾਨੂੰ ਉਹਨਾਂ ਕੁਰਬਾਨੀਆਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਸਗੋਂ ਉਹਨਾਂ ਦੇ ਦਿਖਾਏ ਰਸਤਿਆਂ ਤੇ ਚੱਲਣਾ ਚਾਹੀਦਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਕਹਿਣਾ ਚਾਹੋਗੇ ਅੱਜ ਦਾ
15 ਅਗਸਤ ਦਾ ਦਿਹਾੜਾ?
ਅੱਜ 15 ਅਗਸਤ 78ਵਾਂ ਅਸੀਂ ਦਿਵਸ ਮਨਾ ਰਹੇ ਹਾਂ ਔਰ ਸਾਰਾ ਰਾਜਪੂਤ ਭਾਈਚਾਰਾ ਸਾਡੇ ਇੱਥੇ ਰਾਜਪੂਤ ਭਵਨ 'ਚ ਇਕੱਤਰਿਤ ਹੋਇਆ ਹੈ। ਅੱਜ ਦੇ ਦਿਨ ਦੀਆਂ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਸਾਰੇ ਦੇਸ਼ ਵਾਸੀਆਂ ਨੂੰ ਔਰ ਆਪਣੇ ਭਾਈਚਾਰੇ ਨੂੰ ਔਰ ਸਾਰੇ ਸਮਾਜ ਨੂੰ ਇਸ 78ਵੇਂ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਜਿਹੜੀ ਆਜ਼ਾਦੀ ਹੈ, ਇਹ ਬਹੁਤ ਹੀ ਮੁਸ਼ਕਲ ਸਾਡੇ ਸ਼ਹੀਦਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਇਹ ਆਜ਼ਾਦੀ ਲਿੱਤੀ ਹੈ ਤੇ ਇਸ ਆਜ਼ਾਦੀ ਵਾਸਤੇ ਅਸੀਂ ਅੱਜ ਦੇ ਦਿਨ ਸਾਰੇ ਇੱਥੇ ਇਕੱਤਰਿਤ ਹੋ ਕੇ ਆਪਣੇ ਜਿਨ੍ਹਾਂ ਨੇ ਸਾਨੂੰ ਇਹ ਆਜ਼ਾਦੀ ਲੈ ਕੇ ਦਿੱਤੀ ਹੈ, ਉਹਨਾਂ ਨੂੰ ਨਮਨ ਕਰਦੇ ਹਾਂ ਔਰ ਆਪਣੇ ਸਾਰੇ ਨਵੇਂ ਪੋਸ਼ ਨੂੰ, ਭਾਈਚਾਰੇ ਨੂੰ ਇਹ ਇੱਕ ਰਿਕੁਐਸਟ ਕਰਦੇ ਹਾਂ ਵੀ ਇਸ ਦਿਨ ਨੂੰ ਸਾਰੀ ਜਗ੍ਹਾ 'ਤੇ ਧੂਮ-ਧਾਮ ਨਾਲ ਮਨਾਇਆ ਜਾਵੇ, ਤਾਂ ਕਿ ਇਹ ਜਿਹੜਾ 15 ਅਗਸਤ ਹੈ, ਇਹ ਸਾਰੇ ਦੇਸ਼ ਦੇ ਵਿੱਚ ਹਰ ਜਗ੍ਹਾ ਮਨਾਇਆ ਜਾ ਰਿਹਾ ਔਰ ਇਹ ਇੱਕ ਸਾਨੂੰ ਬਹੁਤ ਵਧੀਆ ਸਾਨੂੰ ਦੱਸਦਾ ਹੈ ਵੀ ਸਾਡੇ ਦੇਸ਼ ਦੀ ਜਿਹੜੀ ਆਜ਼ਾਦੀ ਹੈ, ਉਹ ਕਿਸ ਤਰ੍ਹਾਂ ਮਿਲੀ। ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਬਹੁਤ ਵਧੀਆ ਤਫਤੀਸ਼ ਨਾਲ ਦੱਸਿਆ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਡੇ ਜੁਝਾਰੂਆਂ ਨੇ ਇਹ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਔਰ ਇਸ ਆਜ਼ਾਦੀ ਨੂੰ ਬਹੁਤ ਸੰਭਾਲ ਕੇ ਰੱਖਣ ਦੀ ਲੋੜ ਹੈ। ਔਰ ਸਾਡੇ ਮੁਲਕ ਦੇ ਵਿੱਚ ਜਿੰਨੇ ਵੀ ਵੱਡੇ ਵੱਡੇ ਤੁਸੀਂ ਦੇਖੋ ਕੰਮ ਹੋ ਰਹੇ ਨੇ, ਉਹ ਸਾਡੇ ਇਸ ਆਜ਼ਾਦ ਦੇਸ਼ ਦੇ ਨਾਲ ਔਰ ਦੁਨੀਆ ਦੇ ਵਿੱਚ ਸਾਡੇ ਦੇਸ਼ ਦਾ ਨਾਂ ਬਹੁਤ ਉੱਚਾ ਹਰ ਸਾਈਡ ਤੋਂ, ਸਾਡੇ ਐਕਸਪੋਰਟ ਤੋਂ, ਸਾਡੇ ਹੋਰ ਕੰਮਾਂ ਕਾਰਾਂ ਤੋਂ। ਸਾਡਾ ਲੁਧਿਆਣੇ ਦਾ ਨਾਂ ਜਿਹੜਾ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਲਿਆ ਜਾਂਦਾ ਹੈ, ਕਿਉਂਕਿ ਮੈਕਸੀਮਮ ਜਿਹੜੀ ਐਕਸਪੋਰਟ, ਸਾਈਕਲ ਦੀ ਐਕਸਪੋਰਟ ਹੈ, ਹੋਰ ਸਾਡੇ ਸਪੇਅਰ ਪਾਰਟਸ ਦੀ ਐਕਸਪੋਰਟ ਹੈ, ਹੋਰ ਸਾਡਾ ਸਮਾਨ ਲੁਧਿਆਣੇ ਬਣਦਾ ਔਰ ਸਾਡਾ ਬਹੁਤ ਵੱਡਾ ਇੱਕ ਯੋਗਦਾਨ ਹੈ ਹਿੰਦੁਸਤਾਨ ਦੀ ਤਰੱਕੀ 'ਚ। ਔਰ ਮੈਂ ਅੱਜ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਵੀ ਔਰ ਸਾਰੇ ਇੱਥੇ ਆਏ ਭਾਈਚਾਰੇ ਨੂੰ ਵੀ ਬਹੁਤ ਬਹੁਤ ਧੰਨਵਾਦ ਜੀ।
15 ਅਗਸਤ ਦੇ ਦਿਹਾੜੇ।
ਅੱਜ ਡਿਸਟ੍ਰਿਕਟ ਰਾਜਪੂਤ ਸਭਾ ਦੇ ਵਿੱਚ ਜੋ ਆਜ਼ਾਦੀ ਦਾ 78ਵਾਂ ਦਿਵਸ ਆ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਰੇ ਮੈਂਬਰ ਸਾਡੇ ਇਕੱਠੇ ਹੋਏ ਨੇ ਔਰ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਜੀ ਚੌਹਾਨ ਸਾਹਿਬ, ਸਾਡੇ ਜੋ ਅੱਜ ਦੇ ਚੀਫ ਗੈਸਟ ਵੀ ਨੇ, ਉਹ ਉਚੇਚੇ ਤੌਰ ਤੇ ਡਿਸਟ੍ਰਿਕਟ ਰਾਜਪੂਤ ਸਭਾ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ।
ਔਰ ਮੈਂ ਆਪਣੇ ਵੱਲੋਂ ਔਰ ਆਪਣੀ ਸਾਰੀ ਟੀਮ ਵੱਲੋਂ, ਯੂਥ ਦੀ ਹੈ, ਪੰਚਾਇਤ ਦੀ ਹੈ ਔਰ ਹੋਰ ਜਿਹੜੇ ਵੀ ਜਿਹੜੇ ਵਾਰਡਾਂ ਤੋਂ ਸਾਰੇ ਆਏ, ਉਹਨਾਂ ਨੂੰ ਆਪਣੇ ਵੱਲੋਂ, ਸਾਡੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਜੀ।
ਭਾਈਚਾਰੇ ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਨੇ?
ਭਾਈਚਾਰਕ ਵੱਲੋਂ ਪਿਛਲੇ ਸਮੇਂ 'ਚ ਅਸੀਂ ਕਾਫੀ ਐਨਵਾਇਰਮੈਂਟ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕਾਫੀ ਬੂਟੇ ਲਗਾਏ ਗਏ ਤੇ ਹੋਰ ਵੀ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਸਾਡੇ ਕਮਿਊਨਿਟੀ ਦੇ ਵਿੱਚ ਤੇ ਅਸੀਂ ਹਮੇਸ਼ਾ ਉਹਨਾਂ ਦਾ ਸਾਥ ਦੇਈਦਾ ਜੀ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੀ, ਜਿਹੜੀ ਆਜ਼ਾਦੀ ਆ ਆਪਾਂ ਨੂੰ ਬੜੀ ਸੰਘਰਸ਼ ਨਾਲ, ਬੜੀ ਮਿਹਨਤ ਨਾਲ ਔਰ ਬੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਮਿਲੀ ਹੈ। ਇਹਨੂੰ ਹੁਣ ਆਪਾਂ ਅੱਗੇ ਬਰਕਰਾਰ ਵੀ ਜਿਹੜਾ ਰੱਖਣਾ ਹੈ ਤੇ ਔਰ ਆਪਣਾ ਆਪਸ 'ਚ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ, ਤਾਂ ਜੋ ਇੱਕ ਦੁਨੀਆ ਤੇ ਹਿੰਦੁਸਤਾਨ ਦਾ ਨਾਮ ਇੱਕ ਮਿਸਾਲ ਦੇ ਤੌਰ ਤੇ ਲਿੱਤਾ ਜਾਏ।